ਗੁਰੂ ਪਾਤਸ਼ਾਹ ਜੀ ਦੇ ਬਚਨ ਨੇ ਕਿ ਬਿਖਿਆ ਮਹਿ ਕਿਨਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਈਂਧਨ ਨਹੀਂ ਧਰਾਪੈ, ਬਿਨ ਹਰ ਕਹਾਂ ਅਘਾਈ। ਕਹਿੰਦੇ ਨੇ ਕਿ ਇਹ ਸਭ ਬਿਖਿਆ ਹੈ, ਇਹਦੇ ਵਿੱਚ ਕਿਸੇ ਨੇ ਵੀ ਤ੍ਰਿਪਤੀ ਨਹੀਂ ਪਾਈ। ਇਸ ਸੰਸਾਰ ਦੇ ਉੱਤੇ, ਜਗਤ ਦੇ ਉੱਤੇ ਵੱਡੇ ਵੱਡੇ ਰਾਜੇ ਮਹਾਰਾਜੇ ਆਏ, ਰਾਜ ਭਾਗ ਅਨੇਕਾਂ ਰਸ ਭੋਗ ਮਾਣ ਕੇ ਗਏ, ਪਰ ਸਤਿਗੁਰੂ ਜੀ ਕਹਿੰਦੇ ਨੇ ਕਿ ਤ੍ਰਿਪਤੀ ਉਹਨਾਂ ਦੀ ਵੀ ਨਹੀਂ ਹੋਈ। ਜਿਉ ਪਾਵਕ ਈਂਧਨ ਨਹੀਂ ਧਰਾਪੈ। ਪਾਵਕ ਕਹਿੰਦੇ ਹਨ ਅੱਗ ਨੂੰ, ਈਂਧਨ ਕਹਿੰਦੇ ਹਨ ਬਾਲਣ ਨੂੰ। ਸਤਿਗੁਰੂ ਮਹਾਰਾਜ ਕਹਿੰਦੇ ਨੇ ਕਿ ਅੱਗ ਦੇ ਵਿੱਚ ਤੁਸੀਂ ਜਿੰਨੀਆਂ ਮਰਜ਼ੀਆਂ ਲੱਕੜਾਂ ਪਾਈ ਜਾਓ, ਜਿੰਨਾ ਮਰਜ਼ੀ ਬਾਲਣ ਸੁੱਟੀ ਜਾਓ, ਪਰ ਅੱਗ ਨਹੀਂ ਕਦੇ ਰੱਜੀ। ਨਾ ਹੀ ਉਹ ਕਹਿੰਦੀ ਹੈ ਕਿ ਨਾ ਬਸ ਕਰੋ, ਹੋਰ ਬਾਲਣ ਨਾ ਪਾਓ। ਜਿੰਨਾ ਬਾਲਣ ਪਾਓਗੇ, ਓਨਾ ਹੀ ਅੱਗ ਜਿਹੜੀ ਹੈ ਉਹ ਮਚੇਗੀ। ਸੋ ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ ਕਿ ਮਨੁੱਖ ਦੀ ਹਾਲਤ ਹੈ, ਦੁਨੀਆ ਦੇ ਅਨੇਕਾਂ ਪਦਾਰਥ ਰਸ ਭੋਗ ਕੇ ਮਨੁੱਖ ਜਿਹੜਾ ਅੰਦਰੋਂ ਕਦੇ ਤ੍ਰਿਪਤ ਨਹੀਂ ਹੋਇਆ। ਤ੍ਰਿਸ਼ਨਾ ਵਿਰਲੇ ਕੀ ਹੀ ਬੁਝੀ ਹੈ। ਇਹ ਕਿਸ ਤਰ੍ਹਾਂ ਬੁਝੇਗੀ? ਇਹਦਾ ਜਵਾਬ ਵੀ ਸਤਿਗੁਰਾਂ ਨੇ ਦਿੱਤਾ ਹੈ ਕਿ ਤ੍ਰਿਸ਼ਨਾ ਬੁਝੈ ਹਰ ਕੈ ਨਾਮ, ਕਿਉਂਕਿ ਮਨੁੱਖ ਜ਼ਬਾਨ ਦੇ ਰਸ ਮਾਣ ਕੇ, ਵਿਸ਼ੇ ਵਾਸ਼ਨਾ ਦੇ ਰਸ ਮਾਣ ਕੇ, ਹੋਰ ਸਹੂਲਤਾਂ ਮਾਣ ਕੇ, ਇਸ ਤਰ੍ਹਾਂ ਮਨੁੱਖ ਦੀਆਂ ਜਿਹੜੀਆਂ ਹਨ ਇੱਛਾਵਾਂ ਜਿਹੜੀਆਂ ਹਨ, ਦਿਨ ਬ ਦਿਨ ਉਹ ਵੱਧਦੀਆਂ ਜਾਂਦੀਆਂ ਹਨ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਇਹਦੇ ਵਿੱਚ ਤ੍ਰਿਪਤੀ ਨਹੀਂ ਹੈ। ਤ੍ਰਿਪਤੀ ਉਦੋਂ ਆਉਣੀ ਹੈ ਜਦੋਂ ਅਸੀਂ ਆਪਣੇ ਮੂਲ ਦੇ ਨਾਲ ਜੁੜਾਂਗੇ, ਗੁਰ ਮੰਤਰ ਦੇ ਨਾਲ ਜੁੜਾਂਗੇ, ਮੂਲ ਮੰਤਰ ਦੇ ਨਾਲ ਜੁੜਾਂਗੇ, ਜਪਜੀ ਸਾਹਿਬ ਜੀ ਦੀ ਬਾਣੀ ਦੇ ਨਾਲ ਜੁੜਾਂਗੇ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜਾਂਗੇ, ਉਦੋਂ ਮਨੁੱਖ ਦੀ ਜਿਹੜੀ ਤ੍ਰਿਪਤੀ ਜਿਹੜੀ ਹੋ ਜਾਵੇਗੀ। ਸੋ ਇਸ ਕਰਕੇ ਸਤਸੰਗ ਦੇ ਮੂਲ ਮੰਤਰ ਦਾ ਜਾਪ, ਗੁਰ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੀਏ, ਚੌਪਈ ਸਾਹਿਬ ਦਾ ਜਾਪ ਜ਼ਰੂਰ ਕਰਿਆ ਕਰੀਏ। 15-15 ਮਿੰਟ, 15 ਮਿੰਟ ਚੌਪਈ ਸਾਹਿਬ ਜਾਪ, 15 ਮਿੰਟ ਹੀ ਚੌਪਈ ਸਾਹਿਬ ਜਾਪ ਤੇ 15 ਮਿੰਟ ਹੀ ਗੁਰ ਮੰਤਰ ਜਾਪ, ਮੂਲ।